ਤੇ Movie ਆਪਾਂ ਕਿਉਂ ਨਹੀਂ Shoot ਕਰਨੇ? Movie ਹੁਣ ਨਾ ਆਹ ਮਹੀਨੇ ਨਹੀਂ ਕਰਨੀ, ਇੱਕ ਤਰੀਕ ਨੂੰ ਕਰਿਆ ਕਰਾਂਗੇ Shoot। ਹੁਣ ਨਵੇਂ ਮਹੀਨੇ ਸ਼ੁਰੂਆਤ ਕਰਦੇ ਹਾਂ, ਠੀਕ ਆ। ਤੇ ਹੁਣ ਮੈਂ ਵੈਸੇ ਨਹੀਂ ਕਰਨ ਡਿਆ। ਸੰਦੀਪ ਕਹਿੰਦੀ ਇਹ ਪੌਪਕੌਰਨ ਬਣਾਏ ਆ, ਬਣਾਉਣੇ ਆ, ਤੇ ਮੈਂ ਹੁਣ ਜਵਾਰ ਲੈ ਆਵਾਂ ਦੁਕਾਨ ਤੋਂ। ਦਾ ਟਾਈਮ ਤੇ ਇੰਨਾ ਜ਼ਿਆਦਾ ਨਹੀਂ ਹੋਇਆ ਕੁਛ, ਟਾਈਮ ਥੋੜ੍ਹਾ ਹੀ ਆ, ਸਾਢੇ ਕੁ ਨੌ ਹੋਏ ਆ। ਬਾਕੀ ਦੇਖੋ ਦੁਕਾਨਾਂ ਖੁੱਲ੍ਹੀਆਂ ਕਿ ਬੰਦ ਹੋ ਗਈਆਂ। ਆਪਣਾ ਭਾਈ ਸ਼ਹਿਰ ਛੋਟਾ ਆ, ਠੀਕ ਨਹੀਂ ਗੱਲ?
ਹੋਰ
ਬਸ
ਕਰਦੀ ਤੇ ਕਰਦੀ
ਲੈ ਵੀ ਮਿੱਤਰਾ, ਜਵਾਰ ਤੇ ਲੈਣ ਦੀ, ਹੁਣ ਪੌਪਕੌਰਨ ਕੱਢਦੇ ਆਂ। ਇੱਕ ਸੌ ਤੇ ਤੀਹ ਰੁਪਏ ਦੀ ਮੱਕੀ ਆਈ, ਸਿਰਫ ਸਸਤੀ ਆਈ ਆ, ਐਡੀ ਕੋਈ ਮਹਿੰਗੀ ਨਹੀਂ ਹੈਗੀ। ਤੇ ਤੁਸੀਂ ਵੀ ਸਾਰੇ ਜਣੇ ਕੱਢ ਕੇ ਤੇ ਬਣਾਓ ਆਪਣੇ ਘਰੇ, ਠੀਕ ਆ। ਹਲੋ, ਮੱਛਰ ਮਰ ਗਿਆ, ਮੱਛਰ ਮਰਿਆ ਵਾ ਲੱਤ ਤੇ, ਉਹ ਇਹਦੇ ਮੱਛਰ ਮਰਿਆ, ਮੱਛਰ ਮਰ ਗਿਆ। ਹਾਂਜੀ, ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਨਵੇਂ ਵਲੌਗ ਦੇ ਵਿੱਚ। ਮੈਂ ਅੜੀ ਗਿਆ ਵਲੌਗ ਦੇ ਵਿੱਚ। ਹੋਰ ਸੁਣਾਓ ਕਿੱਦਾਂ ਸਾਰੇ, ਕਾਇਮ ਹੋ? ਤੇ ਹਰਗੁਣ ਤੇ ਗਈ ਆ ਡੈਡੀ ਦੇ ਨਾਲ ਬਾਜ਼ਾਰ। ਉਹ ਬਸ ਜਿਹੜਾ ਵੀ ਬਾਜ਼ਾਰ ਜਾਵੇ ਉਹਦੇ ਨਾਲ ਜਾਂਦੀ ਬਸ। ਕਹਿੰਦੀ ਮੈਂ ਜਾਣਾ ਜਾਣਾ, ਰੋਣ ਡਈ ਸੀ, ਕਹਿੰਦੀ ਮੈਂ ਜਾਣਾ ਜਾਣਾ। ਮੈਂ ਕਿਹਾ ਚੱਲ ਲੈ ਜਾਓ ਡੈਡੀ ਉਹਨੂੰ। ਡੈਡੀ ਨੇ ਰੱਖਦੀ ਆ ਕਣਕ, ਹੁਣ ਇਹ ਪੀਣ ਵਾਸਤੇ ਕਣਕ ਦੇਣੀ ਆ। ਤੇ ਹੁਣ ਮੈਂ ਚੱਲਿਆ ਸਲੂਨ ਤੇ, ਨਾਲੇ ਉੱਥੋਂ ਸੰਦੀਪ ਨੂੰ ਲੈ ਆਉਂਗਾ ਜਾ ਕੇ। ਬੈਠਿਆਂ ਬੈਠਿਆਂ ਮੈਂ ਸੁਸਤੀ ਪੈ ਕੋ ਮੰਗਾ ਲਈਏ ਖਾਣ ਨੂੰ, ਤੇ ਆਹ ਵੀਰ ਹੁਣੀ ਲੈ ਕੇ ਆਏ ਆ ਕੋ ਖਾਣ ਨੂੰ।
ਪਾਰਟੀਆਂ ਤਾਂ ਦੇਂਦੇ ਆ ਤੇ ਇਸ ਤਰ੍ਹਾਂ ਹੀ ਜਾਂਦੇ ਤੇ ਹਾਲੇ ਕੁਝ ਪਤਾ
ਹੈਂ ਆ ਲੈ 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 ਕੋ ਖਾਣ ਨੂੰ, ਲਫਾਫਾ ਜਿਹਾ ਫੜਿਆ ਵਾ। ਆ ਜਾ ਆ ਜਾ ਆ ਜਾ ਮੇਰਾ ਵੀਰ, ਆ ਜਾ ਆ ਜਾ। ਉਹ ਆਉਂਦੇ ਠੰਡੇ ਹੋ ਚੱਲੇ। ਲੈ ਲੈ, ਠੰਡੇ ਹੋਣ ਡੇ ਮੇਰਾ ਵੀਰ। ਹਾਂ, ਤੁਸੀਂ ਨੀ ਨਾ ਕੋਈ ਵੀ ਖਾਣਾ? ਨਹੀਂ ਨਹੀਂ ਨਹੀਂ, ਮੈਡਮ ਕਹਿੰਦੇ ਨਹੀਂ ਖਾਣਾ।
ਤੇ
ਮੇਰੀ ਕੁੜੀ ਹੁਣੇ ਜੀ ਆਈ ਘਰੋਂ, ਸਵੇਰ ਦੀ ਘਰੇ ਸੀ।
ਕਹਿੰਦੇ ਦੇ ਤਰ੍ਹਾਂ ਦੀ ਸਮੋਸੇ, ਸਲਾਈਸ
ਸਲਾਈਸ ਤੇ ਉਹ ਖੀਰੇ ਵਿੱਚ ਹੀ ਖੀਰੇ ਤਰ੍ਹਾਂ
ਚੱਲਾਂਗੇ ਖੀਰੇ, ਚਾਹ। ਸਾਡਾ ਤੇ ਉਹ ਹਿਸਾਬ ਹੋਇਆ ਜਿਹੜਾ ਉਹ ਬੰਦਾ ਨੀ ਚਾਹ ਹੀ ਡੋਬ ਡੋਬ ਕੇਲੇ ਖਾਂਦਾ।
ਮੈਂ ਹਗੋ ਇਤਨ ਸਮੋਸਾ ਦੇ ਦੇਣਾ ਚੱਲ।
ਸਮੋਸਾ ਪਿਆ ਹੈ।
ਤਿੰਨ ਵੀ
ਪਿਆਜ਼।
ਹਾਂ, ਤਾਂ ਆਪਣਾ
ਪਏ ਪਏ ਖਾਲਾ ਖਾਲਾ, ਚਾਹ ਨਾ ਖਾਲਾ। ਦੋ ਆ। ਆ ਮੇਰੀ ਕੁੜੀ ਨੇ ਵੀ ਦੇ ਉਹ ਸਾਈਡ ਤੇ ਜਿੱਦਾਂ ਕੁਰਕੁਰਾ ਪੰਜਾ ਨਹੀਂ ਹੁੰਦਾ, ਉਹ ਦੇ ਕੰਡਾ ਜਿਹਾ ਦੇ।
ਕੰਡਾ ਦੇ ਦੇ, ਕੰਡਾ ਦੇ ਦੇ।
ਜਾ ਪੁੱਤ ਲੈ ਲਾ।
ਕੰਡਾ ਕੰਡਾ ਆ।
ਸਾਈਡ।
ਆ ਕੰਡਾ ਕੰਡਾ ਜਿਹਾ ਸਾਈਡ ਤੋਂ। ਜਾ ਪੁੱਤ ਸਮੋਸਾ ਲੈ ਲਾ। ਭਾਈ ਚਾਚੂ ਮੈਨੂੰ ਵੀ ਦੇ ਦੇ ਸਮੋਸਾ।
ਏਦਾਂ ਕਰ, ਏਦਾਂ।
ਉਹਨੇ ਮੰਮਾ ਘੁਮਾ ਦੇਣੀ ਸੀ ਰੇਸ ਹੁਣ ਹੀ। ਹੁਣ ਧਿਆਨ ਨਾਲ ਹੱਥ ਨਾ ਪਵੇ ਰੇਸ ਤੇ। ਚੱਲ ਮੈਨੂੰ ਬਹਿ। ਸਤਿ ਸ਼੍ਰੀ ਅਕਾਲ ਮੰਮੀ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ। ਠੀਕ ਆ।
ਠੀਕ ਹੋ? ਮਾਂ ਮੇਰੀ ਪਾਣੀ ਲਿਆਈ।
ਨਹੀਂ, ਅਮਰਤ ਵਾ।
ਅਮਰਤ ਹੈ, ਚੱਲ ਅਮਰਤ ਦੇ ਦੋ।
ਪਾਣੀ ਬਾਅਦ ਚ ਦਿੰਦੀ ਹਾਂ।
ਅੱਛਾ ਅੱਛਾ, ਚਲ ਕੋਈ ਨਹੀਂ ਕੋਈ ਨਹੀਂ, ਅਮਰਤ ਦੇ ਦੋ ਭਾਈ। ਇਹ ਚਲੋ ਜੀ, ਬਸ ਬਸ ਪੀ ਲਈਏ ਜੀ।
ਪੀ ਲਾ। ਲੈ ਦੇ ਦੇ, ਪੀ ਲਓ। ਇੱਥੇ ਰੱਖ ਦੇ ਚ, ਮੈਂ ਵੀ ਪਾ ਲਵਾਂਗੀ, ਮੈਂ ਵੀ ਥੋੜਾ ਜਿਹਾ।
ਲਓ ਜੀ ਮਾਂ, ਪਲ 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 ਪਲ, ਚਲੋ ਜੀ।
ਚੱਲ ਆਪਾਂ ਰੱਖ ਦੇ ਫਿਰ ਹਾਂ।
ਹੂੰ ਲੈ ਵੀ ਸੋਹਣਾ
ਹੂੰ।
ਸੋਹਣਾ ਸੋਹਣਾ ਹੈ।
ਆਉਣਾ ਆਉਣਾ
ਆ ਕੀ ਚੋ- ਆ ਕੀ ਸਲਵਾਰ ਆ? ਇਹ ਤਾਂ ਪਤਲੀ ਬੜੀ।
ਚੁੰਨੀ।
ਅੱਛਾ, ਆਹ ਚੁੰਨੀ ਆ।
ਸੂਟ ਇਕੱਠਾ ਹੀ ਹੈ ਮੇਰੇ ਖਿਆਲ ਚ ਆ ਆ
ਅੱਛਾ, ਗੱਤਾ ਵਾ, ਮੈਂ ਕਿਹਾ ਨੀ ਨਾਲ ਸਲਵਾਰ ਕਿੱਥੇ ਹੈ। ਨਹੀਂ ਸੋਹਣਾ। ਇਹਦੀ ਝਾਅ ਸੁਣ ਲਓ ਪਹਿਲਾਂ ਤੁਸੀਂ।
ਹੈ।
ਸੰਦੀਪ ਨੇ ਤਲਾਈ ਇੱਧਰ ਲਿਆਉਣੀ ਤੇ ਤਲਾਈ ਉਹ ਉਧਰ ਨੂੰ ਚੁੱਕ ਕੇ ਲਈ ਜਾਣੀ। ਮੈਂ ਕਿਹਾ ਇਹਨੂੰ ਅੱਜ ਕੀ ਹੋ ਗਿਆ? ਅਸਲ 'ਚ ਸੋਚਣ ਕੋ ਹੋਰ ਡਈ ਤੇ ਲਈ ਚੀਜ਼ਾਂ। ਇਦਾਂ ਹੁੰਦਾ ਕਿਸੇ ਵੇਲੇ,
ਕਈ ਵੇ ਗਈ।
ਨਹੀਂ ਜੀ, ਮੈਂ ਸਵੇਰੇ ਨੀ ਕੰਬਲ ਖੜਦੀ, ਓਦਾਂ ਹੀ ਭੁਲੇਖਾ ਲੱਗਾ।
ਦੀਪੂ, ਅੱਜ ਨਾ ਮੈਨੂੰ ਕਟਾਈ ਕਰਨ ਦਾ, ਸਲਵਾਰ ਦੀ ਕਟਾਈ ਕਰਨ ਦਾ ਦਿਮਾਗ ਚ ਬਿਲਕੁਲ ਖਾਲੀ ਹੋ ਗਿਆ ਦਿਮਾਗ।
ਇਦਾਂ ਹੁੰਦਾ ਹੈ ਕਿ ਬੰਦਾ
ਹਾਰ ਕੇ ਮੈਂ ਨਾ ਪਹੁੰਚੇ ਕੱਟ ਲਏ ਸੀ, ਮੁੜ ਕੇ ਜਿਹੜਾ ਦੂਜਾ ਪੀਸ ਵਿਛਾ ਕੇ ਨਾ ਮੈਂ ਬਹਿ ਗਈ ਰਮਾਨ ਨਾਲ। ਫਿਰ ਮੈਂ ਸੋਚਿਆ ਤੇ ਫੇਰ ਕੀ ਨਾ ਪਤਾ ਨਹੀਂ ਦਿਮਾਗ ਨੂੰ ਕੀ ਹੁੰਦਾ ਵਾ ਮੇਰੇ। ਫਿਰ ਝੱਟ ਸਾਰਾ ਕੁਝ ਚੇਤੇ ਆ ਗਿਆ ਮਿੰਟੋ ਮਿੰਟੀ।
ਹੂੰ, ਹੂੰ।
ਅਜੇ ਕੱਲ ਪਰਸੋਂ ਸੂਟ ਸਿੱਟਿਆ ਸੀ।
ਹੋ ਜਾਂਦਾ ਕਿਸੇ ਵੇਲੇ, ਹੋ ਜਾਂਦਾ ਹੈ। ਮੰਮੀ ਹੁਣਾਂ ਲੱਸੀ ਮੰਗਵਾਈ ਇਹਦੇ ਵੀ ਨਾਲ ਹੀ ਮੇਰੇ ਤੁਰ ਪਈ ਆ, ਕਹਿੰਦੀ ਮੈਂ ਵੀ ਜਾਣਾ ਹੈ। ਕੀ ਲੈਣਾ? ਲੋਲੀਪੌਪ ਨਹੀਂ ਲੈਣੇ ਵੀ? ਨਾ, ਨਹੀਂ ਲੈਣੇ। ਹੈ ਕੀ ਆਏ? ਚਾਕਲੇਟ। ਅੱਛਾ, ਸਾਰੀਆਂ ਡੈਡੀ ਆਪਣੀ ਪੋਤਰੀ ਨੂੰ ਪਹਿਨ ਦੇ, ਮੰਗਣ ਡਈ ਵਿਚਾਰੀ। ਮੈਂ ਦਵਾਂ ਪੈਨ ਤੈਨੂੰ?
ਸਕੂਲ ਛੱਡ ਕੇ ਆਓ ਇਹਨੂੰ।
ਇਹਨੂੰ ਸਕੂਲ ਛੱਡੋ ਹੁਣ ਇਹਨੂੰ ਗਾ ਇਹਨੂੰ। ਇਹ ਨਹੀਂ ਘਰੇ ਵਾਰਾ ਖਾਂਦੀ ਕਿ ਨਹੀਂ?
ਹੁਣ ਨੀ ਇਹ ਘਰ ਵਾਰਾ ਖਾਂਦੀ, ਹੁਣ ਬਹੁਤ ਤੰਗ ਕਰਦੀ।
ਆਤੀ ਬੜੀ ਚੁੱਕਦੀ ਐ ਤੇ ਹੁਣ ਨਹੀਂ ਵੈਸੇ ਵਾਰਾ ਖਾਂਦੀ, ਇਹ ਗੱਲ ਹੈ।
ਨਾ, ਹੁਣ ਨੀ ਵਾਰਾ ਖਾਂਦੀ ਇਹ ਘਰ, ਬੜਾ ਤੰਗ ਕਰਦੀ ਆ।
ਬਥੇਰਾ ਚਿਰ ਬਥੇਰਾ ਚਿਰ ਵਾਰਾ ਖਾ ਗਈ ਹੈ।
ਹੁਣ ਤੇ ਇੰਨਾ ਸਤਾਉਂਦੀ ਹੈ ਨਾ, ਜਿਹੜੀ ਗੱਲ ਫੜ ਲੈਂਦੀ, ਕਹਿੰਦੀ ਮੇਰੀ ਪੂਰੀ ਕਰੋ।
ਹੋਰ ਕੀ ਹੈ? ਉਹ ਤਾਂ ਉੱਥੇ ਲ- ਲਾਗੇ ਮੈਂ ਨਾ ਪੁੱਛਾਂਗਾ ਜਾ ਕੇ।
ਜੇ ਜੇ ਨਹਾਉਣਾ ਤੇ ਟੱਪ ਚ ਆਂਦੀ ਮੈਂ ਨਿਕਲਣਾ ਹੀ ਨਹੀਂ ਮੁੜ ਕੇ, ਟੱਪ ਚ ਵੜ ਕੇ ਬਹਿ ਜਾਂਦੀ ਹੈ।
ਹਮ।
ਸੌਂ ਜਾਓ madam, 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 hello madam, ਇੱਧਰ ਮੇਰੀ ਗੱਲ ਤਾਂ ਸੁਣੋ, ਸੌਂ ਜਾਓ ਤੁਸੀਂ। ਮੈਡਮ ਸੌਂ ਜਾਓ ਇੱਧਰ, ਮੈਡਮ ਸੌਂ ਜਾਓ। ਜਵਾਬ ਨਹੀਂ ਸੁਣੋ? ਕਿਉਂ, ਨੀਂਦ ਨਹੀਂ ਆਈ?
ਮੇਕਅਪ ਕਰਨੀ।
ਮੇਕਅਪ ਕਰਨਾ ਹੈ? ਅੱਧੀ ਰਾਤ?
ਦਿਲਾ।
ਅੱਧੀ ਰਾਤ ਨਹੀਂ ਮੇਕਅਪ ਕਰੀਦਾ, ਲੱਗੀ ਸਮਝ?
ਮੇਕਅਪ ਹੈ।
ਕਿੱਥੇ ਆ ਮੇਕਅਪ? ਤੈਨੂੰ ਦਵਾਂ ਮੈਂ ਫੋਨ, ਮੈਂ ਵੇਖਣ ਡਿਆ ਈ ਓ। ਮੇਰਾ ਫੋਨ ਕਿੱਦਾਂ ਖੋਂਦੀ ਏ ਸੀ ਬਿੱਲੀ।
ਮੀਆਂ।
ਬਿੱਲੀ ਕਿੱਥੇ ਆਈ ਸੀ? ਹਾਏ ਉਹ,
ਥਾ ਕਤਾ।
ਹਾਏ ਹਾਂ ਤਾਂ ਪਤਾ ਬਿੱਲੀ ਆਏ, ਬਿੱਲੀ ਆ ਜਾ, ਆ ਗੁੰਨ ਫੱਲਾ। ਹਾਏ ਓਏ ਓਏ, ਬਿੱਲੀ ਕਿੱਥੇ ਬਿੱਲੀ?
ਓਏ ਮੰਮਾ ਲੱਗੇ।
ਹਾਏ ਮੰਮਾ ਕੋ ਬਿੱਲੀ ਆ ਗਈ ਤੁਹਾਡੇ ਲਾਗੇ।
ਮੰਮਾ ਮਿਲ ਗਈ ਤੁਹਾਡੇ ਲਾਗੇ।
ਹਾਏ ਹਾਏ ਉਹ ਮੰਮਾ ਲੱਗੀ, ਮੰਮਾ ਲੱਗੀ।
ਤੁਹਾਡੇ ਲਾਗੇ। ਮੰਮਾ ਵਾ ਵੱਧ ਗਈ।
ਹਾਏ ਵਾਲਾਂ ਲੱਗ ਗਈ। ਹਾਏ ਮੇਰੇ ਮਾਂ ਪੋਤੀ ਨਹੀਂ ਵਾਲੀ
ਮੰਮਾ ਵੱਧ ਗਿਆ।
ਹੈਂ?
ਵਾਲ।
ਹਾਏ ਉਹ ਕਿੱਥੇ ਬਿੱਲੀ? ਹੈਂ?
ਮੰਮਾ ਵਿੱਚ।
ਕਿੱਥੇ, ਕਮਰੇ ਦੇ ਵਿੱਚ ਆ?
ਕਰੋ।
ਹਾਏ ਹਾਏ ਬਿੱਲੀ ਆਹ ਬੜੀ ਇੱਕ ਨੂੰ ਆਦਤ ਆ, ਨਿੱਪਲ ਡੈ ਪੈਂਦੀ ਟੁੱਕਣ, ਬੜੇ ਖਰਾਬ ਕਰਦੀ।
ਨਾ ਕਰੂੰਗੀ।
ਲੈ ਵੀ ਮੈਂ ਤਾਂ ਲਿਆਉਣ ਚ ਦਿੰਦਾ। ਇਹ ਸਗੋਂ ਨਿੱਪਲ ਵੀ ਸਾਢੇ ਤਿੰਨ ਸੌ ਦੇ ਦੋ ਆਉਂਦੇ, ਇਦਾਂ ਕਰਕੇ ਆ ਰੇਟ ਇਹਦਾ। ਇਹ ਤੇ ਇਹ ਇਹ ਹੈ ਨਾ, ਇਹ ਨਿੱਪਲਾਂ ਦਾ ਇਹ ਫਾਇਦਾ ਵੀ ਦੁੱਧ ਨਹੀਂ ਲੀਕ ਹੁੰਦਾ ਵਿੱਚੋਂ। ਇਹਦਾ ਇਹਦਾ ਇਹ ਫਾਇਦਾ ਵਾ, ਦੁੱਧ ਨਹੀਂ ਲੀਕ ਹੁੰਦਾ, ਜਿੱਦਾਂ ਮਰਜ਼ੀ ਆ ਦੁੱਧ ਲੀਕ ਨਹੀਂ ਹੁੰਦਾ। ਬੜੇ ਜ਼ੋਰ ਚ ਕਿਤੇ ਕਰਾਂਗਾ ਤੇ ਫੇਰ ਆ ਕਿਤੇ, ਨਹੀਂ ਤੇ ਨਹੀਂ ਲੀਕ ਹੁੰਦਾ। ਇਹ ਵਧੀਆ ਵਾਲੇ ਆ ਤੇ ਤਾਂ ਕਰਕੇ ਸਾਢੇ ਤਿੰਨ ਸੌ ਦੇ ਦੋ ਆਉਂਦੇ। ਆਨਲਾਈਨ ਮੰਗਵਾਉਣਾ ਮੈਂ। ਉਦੋਂ ਦੀ ਬੜੀ ਅੱਕ ਚੁੱਕੀ ਸੀ ਤੇ ਅੱਜ ਝੱਟ ਸੌਂ ਗਈ ਆ। ਚੇਨਈ ਦੀ ਕਿਸਮਤ ਮਾੜੀ, ਉਹਦੇ ਕੋਈ ਜਿੱਤਿਆ ਨਹੀਂ ਜਾਂਦਾ ਇਹਦੇ। ਮੈਂ ਸੋਚਿਆ ਚੇਨਈ ਜੇਜੂ, ਅਸੀਂ ਸਾਰਾ ਟੱਬਰ ਡੇ ਮੈਚ ਵੇਖਣ, ਪਰ ਨਹੀਂ ਜਿੱਤੀ ਯਾਰ। ਬਥੇਰੀਆਂ ਕੀਤੀਆਂ ਅਰਦਾਸਾਂ ਬੇਨਤੀਆਂ। ਲੈ ਵੀ ਹਾਰ ਗਈ ਜੇ ਚੇਨਈ, ਲੱਗ ਗਏ ਦੋ ਸਕੋਰ ਅੱਗੇ ਗਿਆ, ਉਹ ਜਿੱਤ ਗਈ। ਬਸ ਲਓ ਜੀ, ਸਨਰਾਈਜ਼ਰ ਜਿੱਤ ਗਈ।
ਦੀ ਆ।
ਗੱਲ ਕਰਨ ਦੀ ਫੋਨ ਤੇ ਪੁੱਛ ਕੇ ਕੀ ਕਰਨ ਡਈ ਆ ਹਰਗੁਣ, ਕਹਿ ਕੀ ਕਰਨ।
ਕੀ ਕਰਦੀ ਆ?
ਪਾੜ ਜਾਣਾ ਲਫਾਫਾ ਹਰਗੁਣ, ਨਾ ਕਰਿਆ ਕਰ ਇੰਨੀ ਸ਼ੈਤਾਨੀ, ਬਹੁਤ ਅੱਖ ਚੁੱਕਣ ਲੱਗ ਪਈ ਆ ਤੂੰ ਹੁਣ।
ਆਹੋ। ਹਨਾ।
ਸੰਦੀਪ ਫੋਨ ਤੇ ਪਤਾ ਕਿੱਦਾਂ ਗੱਲ ਕਰਦੀ, ਇਦਾਂ ਕਰਦੀ। ਅੱਛਾ,
ਹੈਂ?
ਕਿੱਦਾਂ ਹਰਗੁਣ? ਸੰਦੀਪ ਫੇਰ ਕਰੀ।
ਆਹੋ, ਉਹ ਰਾ- ਉਹ ਨਹੀਂ ਹੈਗਾ ਸੀ ਉਸ ਦਿਨ।
ਇੱਕ ਨਹੀਂ ਹੱਸੀ ਨਾ, ਕਿੱਦਾਂ ਹੱਸਦੀ ਮੰਮੀ, ਕਿੱਦਾਂ ਹੱਸਦੀ ਹਰਗੁਣ?
ਕੀਤੀ ਗੱਲ ਦਾਦੀ ਨੂੰ।
ਹੈਂ, ਇਹ ਕੀ ਹੈ? ਹਾਂ, ਬਾਲ ਆ। ਲੈ ਵੀ ਟਿੰਡੇ ਆ ਗਏ। ਮੇਰੀ ਧੀ ਹੁਣ ਬੜੀ ਸੋਹਣੀ ਰੋਟੀ ਖਾਣ ਲੱਗ ਪਈ ਹੌਲੀ ਹੌਲੀ ਕਰਕੇ, ਨਿੱਕੀ ਨਿੱਕੀ ਕਰਕੇ। ਹੁਣ ਰੁੱਖੀ ਖਾਈ ਜਾਂਦੀ ਆ, ਉਹਨੇ ਸਬ- ਸਬਜ਼ੀ ਨਹੀਂ ਲਾਉਣੀ ਹਰਗੁਣ।
ਸਬਜ਼ੀ ਲਾ ਕੇ ਖਾ।
ਹੂੰ, ਚੱਲ ਲੱਗ ਗਈ, ਖਾ ਲਾ ਖਾ ਲਾ।
ਖਾ ਲਓ ਅੱਜ ਦੀ ਦਿਹਾੜੀ ਮੇਰੇ ਹੱਥਾਂ ਦੀ ਰੋਟੀ।
ਹੂੰ। ਸਬਜ਼ੀ ਲੈ ਆਈਏ ਤਾਂ ਸਾਹਮਣੇ ਅੱਜ ਬਣਦੇ ਆ ਕੋਫਤੇ, ਕੱਦੂ ਲੈ ਲਈਏ।